ਚਾਰ ਸਾਲ ਫ੍ਰੀ। ਲੈ ਵੀ ਲੈ ਵੀ ਮਿੱਤਰੋ, ਸੋਲਾਂ ਸੌ ਰੁਪਏ ਦੇ ਵਿੱਚ ਚਾਰ ਸਾਲ।
ਹਾਂ, ਭੇਜ ਦਾਂਗੇ, ਉੱਥੇ ਭੇਜ ਦਾਂਗੇ ਆਪਾਂ ਡੱਬਾ ਜੇ ਬਾਈ ਨੂੰ ਚਾਹੀਦਾ। ਹਾਂ, ਪੰਜਾਬੀ ਚੈਨਲ ਚੱਲਣਗੇ ਉਹ ਚ ਫ੍ਰੀ ਵਾਲੇ ਦੇ ਪੰਜਾਬੀ। ਪਹਿਲਾਂ ਤਾਂ ਵੀਰੇ ਬਹੁਤ ਔਖਾ ਹੁੰਦਾ ਸੀ, ਅੱਧਾ ਘੰਟਾ ਲੱਗ ਜਾਂਦਾ, ਹੁਣ ਤਾਂ ਸਿਰਫ ਦਸ ਮਿੰਟਾਂ ਦਾ ਹੀ ਕੰਮ ਆ ਬਸ ਫਿੱਟ ਕਰ।
ਅੱਛਾ, ਕਿ ਬੈਟਰੀ ਬੈਂਕ ਲਾਇਆ ਹੋਇਆ ਤੇ
ਹਾਂ ਜੀ ਹਾਂ, ਪਰ ਕਈ ਵਾਰ ਬੰਦੇ ਦੇ ਘਰੇ ਲਾਈਟ ਨਹੀਂ ਹੁੰਦੀ ਹੈਗੀ, ਆਪਾਂ ਇਦਾਂ ਹੀ ਸੈੱਟ ਕਰਕੇ ਆਨੇ ਆਪਦਾ, ਜਦੋਂ ਲਾਈਟ ਆਉਂਦੀ ਆਪਦੇ ਚੱਲ ਪੈਂਦੇ।
ਹਾਂ। ਲੈ ਵੀ ਮਿੱਤਰੋ, ਜਿੱਦੇ ਨਾ ਹਨੇਰੀ ਆਈ ਸੀ ਕਿ ਤੂਫਾਨ ਆਏਗਾ, ਸਾਡੀ ਜਿਹੜੀ ਡਿਸ਼ ਸੀ ਬਾਈ ਪਹਿਲਾਂ ਲਾਈ ਹੋਈ ਸੀ ਬਾਈ ਅਸੀਂ ਇੱਥੇ, ਤੇ ਬਾਈ ਉਖੜ ਕੇ ਡਿੱਗੀ ਥੱਲੇ, ਤੇ ਹੁਣ ਬਾਈ ਆਪਾਂ ਨੇ ਬੁਲਾਇਆਗਾ। ਉਹ ਤਾਂ ਬਾਈ ਇਹ ਪਿਆ ਹੈਗਾ ਪਹਿਲਾਂ ਵਾਲਾ ਦਾ ਨਾ, ਜਦੋਂ ਆਪਾਂ ਇਹ ਪੱਟੀ ਹੈਗੀ ਸਾਰਾ ਕੁਝ ਬਾਈ ਜੀ ਗਲ ਗੁਲ ਗਿਆ ਸੀਗਾ, ਪੁਰਾਣੀ ਆਪਣੀ ਹਨਾ ਬਾਈ ਇਹ ਜਿਹੜੀ ਡਿਸ ਆ ਗਈ। ਤੇ ਬਾਈ ਹੁਣ ਆਇਆ ਬਾਈ ਲਾਉਣ ਵਾਸਤੇ ਸਲੀਮ ਬਾਈ, ਪਿੰਡ ਹੈਗਾ ਜੀ ਮੀਮਸੇ ਤੋਂ ਬਾਈ। ਰੇਟ ਬਾਈ ਦਾ ਬਹੁਤ ਘੱਟ ਆ ਬਈ, ਜੇ ਤੁਸੀਂ ਡਿਸ ਵੀ ਲਵਾਉਣੀ ਹੋਵੇ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਆਪਾਂ ਦਿਖਾਉਣੇ ਆ ਵੀ ਡਿਸ ਦੀ ਜਿਹੜੀ ਰੇਂਜ ਕਿਵੇਂ ਆਉਂਦੀ ਹੈਗੀ। ਪਹਿਲਾਂ ਵਾਲਾ ਬਾਈ ਹੁੰਦਾ ਸੀ ਨਾ, ਆਪਾਂ ਇਹਨੂੰ ਘੁਮਾਈ ਜਾਂਦੇ ਸੀਗੇ, ਰੇਂਜ ਨਹੀਂ ਆਉਂਦੀ, ਲੇਕਿਨ ਹੁਣ ਤਾਂ ਆਹ ਮੀਟਰ ਜੇ ਆ ਗਏ, ਦੇਖ ਸਕਦੇ ਹੋ ਨਾ। ਕਿਉਂ ਬਾਈ ਸਲੀਮ, ਕਿਵੇਂ ਕੰਮ ਕਰਦਾ ਮੀਟਰ ਜਿਹਾ ਇਹ?
ਹਾਂ ਜੀ ਹਾਂ, ਹੁਣ ਤਾਂ ਵੀਰੇ ਬਸ ਵੀਰੇ ਦੱਸ ਦਿਨਾਂ ਦਾ ਵੀ ਕਿੱਧਰ ਨੂੰ ਸੈੱਟ ਪ੍ਰੋਗਰਾਮ ਹੋਊ, ਦਸ ਕੁ ਮਿੰਟ ਲੱਗਦੇ ਨੇ ਵੈਸੇ ਤੁਹਾਡੇ ਸਾਹਮਣੇ।
ਅੱਛਾ ਅੱਛਾ, ਦਸ ਮਿੰਟ ਲੱਗ ਜਾਂਦੇ ਨੇ।
ਹੁਣ ਆਹ ਦੇ ਬਸ ਚੱਲ ਵੀ ਪਈ। ਨਹੀਂ ਪਹਿਲਾਂ ਟੀਵੀ ਕਈ ਵਾਰ ਚਾੜਨਾ ਪੈਂਦਾ ਸੀ ਬੰਦੇ ਨੂੰ ਥੱਲੇ।
ਲੈ ਵੀ ਸਹੀ ਗੱਲ ਆ, ਟੀਵੀ ਰੱਖਣਾ ਪੈਂਦਾ ਨਾ ਕੋਠਿਆਂ ਦੇ ਉੱਤੇ।
ਚੱਕ ਚੱਲ ਵੀ ਡਿਸ
ਲੈ ਹੁਣ ਤਾਂ ਬਈ ਇੰਨਾ ਹੀ ਕੰਮ ਆ ਬਸ, ਆਹ ਮੀਟਰ ਜਿਹਾ ਲਾਓ ਤੇ ਰੇਂਜ ਆ ਗਈ ਹੈ।
ਦਸ ਮਿੰਟ ਚੱਲ ਪੈਂਦੀ ਹੁਣ ਤਾਂ ਜੀ।
ਪੱਕੀ ਗੱਲ ਹੈਗੀ।
ਹਾਂ ਜੀ ਹਾਂ, ਬੇਫਿਕਰ ਹੋ ਜੀ,
ਲੈ ਵੀ ਸਿਰਫ ਬਾਈ ਨੇ ਲਾਏ ਨੇ ਉਰੇ ਪੰਦਰਾਂ ਮਿੰਟ ਹਨਾ, ਗਲੀਆਂ ਕੱਢੀਆਂ, ਇਹ ਟੰਗੀ ਤੇ ਰੇਂਜ ਆ ਗਈ, ਤਾਰ ਪਾਈ ਸਿੱਧੀ ਆ ਮੀਟਰ ਲਾ ਲਿਆ ਬਾਈ, ਦੇਖ ਸਕਦੇ ਹੋ ਨਾ। ਤੁਹਾਨੂੰ ਮੀਟਰ ਦਿਖਾ ਦੀ ਚੱਕ ਕੇ, ਇਦਾਂ ਦਾ ਮੀਟਰ ਆ ਇਹ, ਯਾਨੀ ਕਿ ਪਹਿਲਾਂ ਨਾਲੋਂ ਕੰਮ ਸੌਖਾ ਕਰਤਾ। ਭੱਜ ਗਈ ਬਾਈ ਰੇਂਜ,
ਕੋਈ ਨਾ ਉਹਦਾ ਹੱਥ ਹਿੱਲ ਜਾਂਦਾ।
ਉਹ ਆ ਗਈ, ਉਹ ਆ ਗਈ। ਦੇਖੋ ਬਾਈ, ਪਹਿਲਾਂ ਤਾਂ ਪਤੰਦਰ ਅੱਧਾ ਅੱਧਾ ਘੰਟਾ ਲੱਗ ਜਾਂਦਾ ਨਾ।
ਹਾਂ ਜੀ ਹਾਂ ਜੀ
ਕਿਉਂ ਸਲੀਮ, ਕਿੰਨਾ ਔਖਾ ਹੁੰਦਾ ਸੀ ਬਾਈ ਪਹਿਲਾਂ ਆਪਾਂ ਨੂੰ ਇਹ?
ਪਹਿਲਾਂ ਤਾਂ ਵੀਰੇ ਬਹੁਤ ਔਖਾ ਹੁੰਦਾ ਸੀ, ਅੱਧਾ ਘੰਟਾ ਲੱਗ ਜਾਂਦਾ, ਹੁਣ ਤਾਂ ਸਿਰਫ ਦਸ ਮਿੰਟਾਂ ਦਾ ਹੀ ਕੰਮ ਆ ਬਸ ਫਿੱਟ ਕਰਨ ਨੂੰ ਟਾਈਮ ਲਾ
ਅੱਛਾ, ਕਿਵੇਂ ਕਿਵੇਂ ਕਰਦੇ ਰਹੋਗੇ? ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਡਿਸਾਂ ਵਾਲਾ ਕੰਮ ਕਰਦੇ ਨੂੰ ਬਾਈ?
ਹੋ ਗਏ ਮੈਨੂੰ ਵੀਰੇ ਦਸ ਪੰਦਰਾਂ ਸਾਲ।
ਦਸ ਪੰਦਰਾਂ ਸਾਲ।
ਹੂੰ
ਠੀਕ ਆ। ਪਹਿਲਾਂ ਤਾਂ ਟੀਵੀ ਟੂਵੀ ਉੱਪਰ ਰੱਖਣਾ ਮੈਂ ਚਾੜ ਕੇ।
ਪਹਿਲਾਂ ਵੀਰੇ ਬਹੁਤ ਟੀਵੀ ਦਾ ਕਰਨਾ ਪੈਂਦਾ ਸੀ, ਬਹੁਤ ਟਾਈਮ ਲੱਗ ਜਾਂਦਾ ਸੀ ਪਹਿਲਾਂ ਤਾਂ।
ਅੱਛਾ, ਸਹੀ ਗੱਲ।
ਹੁਣ ਤਾਂ ਵੀਰੇ ਦਸ ਮਿੰਟਾਂ ਦਾ ਹੀ ਕੰਮ ਆ ਸਿਰਫ, ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਦਸ ਮਿੰਟਾਂ ਚੱਲ ਪੈਂਦਾ ਫਿਰ।
ਹੂੰ ਲੈ ਵੀ ਮਿੱਤਰਾਂ, ਦੇਖ ਸਕਦੇ ਹੋਗੇ, ਫੇਰ ਭੱਜ ਗਈ।
ਕੋਈ ਨਾ ਹੁਣ ਸੈੱਟ ਹੋ ਰਹੀ ਹੈ ਜੀ, ਉਹਦਾ ਆ ਜੂਗੀ, ਟੈਨਸ਼ਨ ਨਾ ਲਓ।
ਲੱਗਣਗੇ ਜਾਣੀ ਕਿ ਦਸ ਮਿੰਟ ਲੱਗ ਜਾਂਦੇ ਨੇ।
ਹਾਂ ਜੀ
ਲੈ ਵੀ ਦੇਖੋ ਮਿੱਤਰੋ, ਇਹ ਉਹ ਮੀਟਰ ਹੈਗਾ, ਆ ਗਈ ਤੇ ਬੋਲਦਾ ਵੀ ਹੈ ਨਾ, ਸੁਣਦੀ ਉਹ ਬਾਤ ਤੁਹਾਨੂੰ।
ਲਓ ਜੀ ਚੱਕੋ, ਬਣ ਗਿਆ ਕੰਮ ਤੁਹਾਡੇ।
ਇਹ ਮੀਟਰ ਆ ਬਈ, ਦੇਖ ਸਕਦੇ ਹੋ, ਬੈਟਰੀ ਦੇ ਉੱਪਰ ਚੱਲਦਾ ਬਈ ਇਹ। ਸਿਆਹ ਲਾਇਆ ਬੈਟ ਬੈਟਰੀ ਬੈਂਕ ਲਾਇਆ ਹੋਇਆ ਤੇ।
ਇਹ ਪਾਵਰ ਬੈਂਕ ਨਾਲ ਚੱਲਦਾ ਜੀ। ਹਾਂ ਜੀ ਹਾਂ, ਪਰ ਕਈ ਵਾਰ ਬੰਦੇ ਦੇ ਘਰੇ ਲਾਈਟ ਨਹੀਂ ਹੁੰਦੀ ਹੈਗੀ, ਆਪਾਂ ਇਦਾਂ ਹੀ ਸੈੱਟ ਕਰਕੇ ਆਨੇ ਆਪਦਾ, ਜਦੋਂ ਲਾਈਟ ਆਉਂਦੀ ਆਪਦੇ ਚੱਲ ਪੈਂਦੇ ਡਿਸ ਮਗਰੋਂ।
ਹਾਂ, ਅੱਛਾ,
ਨਹੀਂ ਪਹਿਲਾਂ ਫਿਰ ਲਾਈਟ ਵੀ ਹੋਣੀ ਬੰਦੇ ਦੇ ਜ਼ਰੂਰੀ ਸੀ ਨਾ, ਹੁਣ ਲਾਈਟ ਦਾ ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ। ਲੈ ਮਿੱਤਰੋ, ਯਾਨੀ ਕਿ ਇੰਨਾ ਸੌਖਾ ਹੋ ਗਿਆ ਕੰਮ ਹਨਾ, ਹੁਣ ਉਹ ਕੰਮ ਨਹੀਂ ਹੈਗਾ ਵੀ ਟੀਵੀ ਚਾੜੋ ਹਲਾਈ ਚੱਲੋ, ਆ ਗਈ ਆ ਗਈ।
ਔਖਾ ਦਾ ਕੰਮ ਹੈਗਾ ਵੀਰੇ, ਦੇਖ ਧੁੱਪ ਪੈਂਦੀ, ਦੇਖ ਆ ਵੀ ਤੱਤਾ ਹੋ ਗਿਆ ਸਿਸਟਮ, ਪੈਰ ਵੀ।
ਸਹੀ, ਚਲੋ ਕੋਈ ਗੱਲ ਨਹੀਂ, ਯਾਨੀ ਕਿ ਉਹ ਗੱਲਬਾਤ ਨਹੀਂ ਨਾ ਰਹੀ ਪਹਿਲਾਂ ਵਾਲੀ, ਪਹਿਲਾਂ ਵਾਲੀ ਗੱਲਬਾਤ ਨਹੀਂ, ਲੇਕਿਨ ਔਖਾ ਚਲੋ ਧੁੱਪ ਅੱਜ ਬਾਈ ਜੀ ਬਹੁਤ ਜ਼ਿਆਦਾ ਹੈਗੀ, ਸੂਰਜ ਤਪਿਆ ਪਿਆ ਪੂਰਾ।
ਹਾਂ ਜੀ ਹਾਂ ਜੀ ਹਾਂ ਜੀ, ਉਹ ਕੰਮ ਨਹੀਂ। ਇਹ ਬੰਦੇ ਨੇ ਵੀ ਸਹੁੰ ਖਾਧੀ ਹੋਈ ਸੀ, ਕਹਿੰਦਾ ਹੁਣੇ ਕਰਾਉਣੀ ਆ ਦੁਪਹਿਰੇ ਜੀ ਕਹਿੰਦਾ।
ਕਾਹਨੂੰ ਜਵਾਕ ਔਖਾ ਕਰਦੇ ਨੇ ਯਾਰ, ਟੀਵੀ ਦੇਖਣਾ ਪੈਂਦਾ ਫਿਰ।
ਲੈ ਮਿੱਤਰ, ਤੁਹਾਨੂੰ ਆਪਾਂ ਦਿਖਾਏ ਸੀ ਆ ਮੀਟਰ ਹੈ ਨਾ, ਦੇਖ ਸਕਦੇ ਹੋਗੇ, ਜਾਣੀ ਕਿ ਇਦਾਂ ਕਰਕੇ ਮੀਟਰ ਨਾਲ ਸਿਰਫ ਪੰਜ ਸੱਤ ਮਿੰਟ ਦੇ ਵਿੱਚ ਹੀ ਕੰਮ ਹੋ ਜਾਂਦਾ, ਸੌਖਾ ਹੋ ਗਿਆ ਕੰਮ। ਠੀਕ ਆ ਸਲੀਮ ਬਾਈ? ਤੇ ਬਾਈ ਆਪਣੇ ਕੋਲ ਕਿਹੜੀ ਕਿਹੜੀ ਹੁੰਦੀ ਆ ਆਪਣੇ ਕੋਲੇ ਡਿਸ ਬਾਈ?
ਠੀਕ ਆ ਵੀਰੇ। ਸਾਰੇ ਹੀ ਹੁੰਦੇ ਨੇ ਵੀਰੇ, ਜਿਹੜੀ ਮਰਜ਼ੀ ਲੈ ਲਾ ਆਪਣੇ ਕੋਲੇ, ਜਿਹੜੀ ਮਰਜ਼ੀ ਲੈ ਲਓ, ਉਹੀ ਦੇ ਦਾਂਗੇ ਆਪਾਂ।
ਕਿਹੜੀ ਕਿਹੜੀ ਡਿਸ ਹੁੰਦੀ ਹੈਗੀ? ਕਿੰਨੇ ਰੁਪਏ ਤੋਂ ਹੋਊਗੀ ਸ਼ੁਰੂ ਹੁਣ ਡਿਸ ਮਹੀਨੇ ਦੀ?
ਪੰਦਰਾਂ ਜੇ ਕੱਲਾ ਬਾਕਸ ਲੈਣਾ ਤਾਂ ਸੋਲਾਂ ਸੌ ਰੁਪਏ ਦਾ ਮਿਲਦਾ, ਚਾਰ ਸਾਲ ਫ੍ਰੀ ਚੱਲਦਾ ਜੀ।
ਚਾਰ ਸਾਲ ਫ੍ਰੀ। ਲੈ ਵੀ ਲੈ ਵੀ ਮਿੱਤਰੋ, ਸੋਲਾਂ ਸੌ ਰੁਪਏ ਦੇ ਵਿੱਚ ਚਾਰ ਸਾਲ।
ਹਾਂ, ਭੇਜ ਦਾਂਗੇ, ਉੱਥੇ ਭੇਜ ਦਾਂਗੇ ਆਪਾਂ ਡੱਬਾ ਜੇ ਬਾਈ ਨੂੰ ਚਾਹੀਦਾ। ਹਾਂ, ਪੰਜਾਬੀ ਚੈਨਲ ਚੱਲਣਗੇ ਉਹ 'ਚ, ਫ੍ਰੀ ਵਾਲੇ ਦੇ ਪੰਜਾਬੀ।
ਠੀਕ ਆ। ਇਹ ਮਹੀਨੇ ਦੇ ਕਿੰਨੇ ਰੁਪਏ ਹੋ ਗਏ ਬਾਈ?
ਹਾਂਜੀ ਹਾਂਜੀ। ਦੇਖ ਲਓ ਤੁਹਾਡੇ ਹਿਸਾਬ ਨਾਲ, ਮੈਨੂੰ ਤਾਂ ਬਹੁਤ ਘੱਟ ਹੋ ਗਏ।
ਹੂੰ ਚਾ ਠੀਕ ਆ, ਯਾਨੀ ਕੀ ਹੋ ਗਿਆ ਜੀ ਚਾਰ ਸੌ ਰੁਪਇਆ ਸਾਲ ਦਾ,
ਸੋਲਾਂ ਸੌ ਰੁਪਏ ਚਾਰ ਸਾਲ ਦਾ ਹਿਸਾਬ ਲਾ ਲਓ ਕਿੰਨੇ ਕੁ ਰੁਪਏ ਪੈ ਗਏ। ਹਾਂ ਜੀ,
ਜਮੀ ਥੋੜੇ ਬਣੇ।
ਸੋਲਾਂ ਸੌ ਰੁਪਏ ਚਾਰ ਸਾਲ ਦਾ ਵੀਰੇ ਹਿਸਾਬ ਲਾ ਲਾ।
ਲੈ ਵੀ ਸੋਲਾਂ ਸੌ ਰੁਪਇਆ ਚਾਰ ਸਾਲ ਦਾ। ਬਾਕੀ ਬਾਈ ਕਮੈਂਟ ਕਰਕੇ ਦੱਸੋ ਵੀ ਮਹੀਨੇ
ਹਾਂ, ਸਾਰਾ ਸਮਾਨ, ਡੱਬਾ, ਰਿਮੋਟ ਸਾਰਾ ਨਾਲ। ਜੇ ਬੰਦੇ ਨੇ ਭੇਜਣਾ ਤਾਂ ਸੌ ਰੁਪਏ ਖਰਚ ਆਊਗਾ, ਭੇਜ ਦਾਂਗੇ ਉੱਥੇ ਬੰਦੇ ਦੇ ਘਰੇ।
ਭੇਜ ਵੀ ਦਿਓਗੇ, ਆਪ ਹੀ ਲਵਾ ਲੇ।
ਹਾਂ ਹਾਂ, ਆਪੇ ਲਵਾ ਲੂ ਉੱਥੇ ਜੇ ਚੱਲ ਪਾਉਂਦਾ। ਵੈਸੇ Dish ਟੀਵੀ ਦਾ ਜਿੰਗ ਬਾਕਸ ਆ ਸਰ ਉਹ।
ਕਿਹੜੀ ਡਿਸ ਹੋਊਗੀ ਬਾਈ ਉਹ? ਅੱਛਾ ਠੀਕ ਹੈ, ਜੰਗ ਬਾਕਸ ਆ। ਠੀਕ ਆ ਜੀ। ਵਾਈਫਾਈ ਹੁੰਦੇ ਨੇ ਬਈ ਆਪਣੇ ਕੋਲ, ਨੈਟ ਵਗੈਰਾ ਜੋ ਵੀ ਹੁੰਦਾਗਾ?
ਏਅਰਟੈਲ ਦਾ ਵਾਈਫਾਈ ਹੁੰਦਾ ਜੀ ਆਪਣੇ ਕੋਲੇ, ਪੱਚੀ ਸੌ ਦਾ ਸਾਢੇ ਤਿੰਨ ਮਹੀਨੇ ਫ੍ਰੀ।
ਏਅਰਟੈਲ ਦਾ ਵਾਈਫਾਈ ਪੱਚੀ ਸੌ ਦਾ ਸਾਢੇ ਤਿੰਨ ਮਹੀਨੇ ਫ੍ਰੀ,
ਹਾਂ, ਜੇ ਸੰਗਰੂਰ ਜ਼ਿਲ੍ਹੇ 'ਚ ਬੰਦੇ ਨੇ ਲਵਾਉਣਾ, ਉੱਥੇ ਲਾ ਦਾਂਗੇ ਆਪਾਂ, ਕੋਈ ਪੈਸੇ ਲੈਂਦੇ, ਪੱਚੀ ਸੌ 'ਚ ਲਾ ਦਾਂਗੇ ਹੋਰ।
ਪੱਚੀ ਸੌ ਚ ਹੀ ਲਾ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ, ਕੰਮ ਸੌਖਾ ਹੋ ਗਿਆ ਮੀਟਰ ਦਿਖਾਉਣਾ ਦੀ ਆ। ਧੰਨਵਾਦ।